ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ, ਜਿਹਦੇ ਵਾਸਤੇ ਆਪਾਂ ਤਿੰਨ ਆਪਾਂ ਆਲੂ ਆਪਾਂ ਕੱਟ ਲਿੱਤੇ ਆ। ਇਹਨਾਂ ਨੂੰ ਕੱਟ ਕੇ ਆਪਾਂ ਵਾਸ਼ ਕਰ ਲਿੱਤੇ। ਇਹ ਸਿੰਪਲ ਆਲੂ ਹੈ, ਆਪਾਂ ਚਿੱਟੇ ਆਲੂ ਲਿੱਤੇ ਆ। ਆਹ ਲਿੱਤੇ ਆ ਜੀ ਆਪਾਂ ਮਟਰ, ਹਰੇ ਮਟਰ ਲਿੱਤੇ ਆ। ਆਹ ਹੈਗੇ ਜੀ ਹਰੀ ਮਿਰਚ ਤੇ ਅਦਰਕ ਤੇ ਲਸਣ ਦਾ ਆਪਾਂ ਇਹਨੂੰ ਕੁੰਡੀ ਦੇ ਵਿੱਚ ਆਪਾਂ ਕੁੱਟ ਲਿੱਤਾ। ਆਹ ਆਪਾਂ ਟਮਾਟਰਾਂ ਨੂੰ ਆਪਾਂ ਇੱਕ ਟਮਾਟਰ ਲੈ ਕੇ ਆਪਾਂ ਉਹਨੂੰ ਵੀ ਆਪਾਂ ਕੁੰਡੀ 'ਚ ਕੁੱਟ ਕੇ ਆਪਾਂ ਅਲੱਗ ਰੱਖ ਲਿੱਤਾ। ਆਹ ਹੈਗੀ ਜੀ ਦੋ ਚਮਚ ਆਪਾਂ ਘਰ ਦੇ ਆਪਾਂ ਦੁੱਧ ਦੀ ਆਪਾਂ ਮਲਾਈ ਲਿੱਤੀ ਹੈ। ਉਧਰ ਆਪਾਂ ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੋਇਆ। ਇਹਦੇ ਵਿੱਚ ਪਾਇਆ ਆਪਾਂ ਇੱਕ ਕੜਛੀ ਆਪਾਂ ਦੇਸੀ ਘਿਓ ਦੀ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਦਾਲਚੀਨੀ ਦਾ ਟੁਕੜਾ ਤੇ ਦੋ ਲੌਂਗ। ਆਹ ਦੇਖੋ, ਨਾਲ ਆਪਾਂ ਪਾਵਾਂਗੇ ਇੱਕ ਚਮਚ ਜੀਰਾ, ਦੋ ਚੁਟਕੀ ਆਪਾਂ ਪਾਵਾਂਗੇ ਹਿੰਗ। ਹਿੰਗ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਆਹ ਲਿੱਤੇ ਜੀ ਆਪਾਂ ਪਿਆਜ਼, ਦੋ ਆਪਾਂ ਪਿਆਜ਼ ਹੈ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਆਪਾਂ ਕਰ ਲਿੱਤਾ ਹੈ। ਹੁਣ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਵੀ ਆਪਾਂ ਪਾ ਦਿੱਤੇ। ਪਿਆਜ਼ਾਂ ਨੂੰ ਹੁਣ ਆਪਾਂ ਥੋੜੀ ਦੇਰ ਵਾਸਤੇ ਆਪਾਂ ਭੁੰਨ ਲਵਾਂਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ ਤੇ ਅਦਰਕ ਤੇ ਲਸਣ, ਜਿਹੜਾ ਆਪਾਂ ਕੁੱਟ ਕੇ ਰੱਖਿਆ ਕੋਲ ਕੁੰਡੀ ਦੇ ਵਿੱਚ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ ਤੇ ਅਦਰਕ ਤੇ ਲਸਣ, ਜਿਹੜਾ ਆਪਾਂ ਕੁੰਡੀ 'ਚ ਕੁੱਟ ਕੇ ਰੱਖਿਆ। ਦੇਖੋ ਜੀ, ਜਿਹੜਾ ਆਪਾਂ ਗ੍ਰਾਈਂਡ ਕਰਕੇ ਮਿਕਸੀ 'ਚ ਪਾਉਂਦੇ ਹਾਂ ਤੜਕਾ, ਉਹਦਾ ਟੇਸਟ ਅਲੱਗ ਹੁੰਦਾ। ਜਿਹੜਾ ਆਪਾਂ ਕੁੰਡੀ ਦੇ ਜਿਹੜਾ ਆਪਾਂ ਕੁੰਡੀ ਦੇ ਵਿੱਚ ਤੜਕਾ ਆਪਾਂ ਕੁੱਟਦੇ ਹਾਂ, ਉਹਦੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਹੁਣ ਆਪਾਂ ਪਾਵਾਂਗੇ ਟਮਾਟਰ। ਟਮਾਟਰ ਪਾ ਕੇ ਹੁਣ ਆਪਾਂ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ। ਤੜਕਾ ਆਪਣਾ ਭੁੱਜ ਚੁੱਕਾ ਹੈ। ਹੁਣ ਆਪਾਂ ਤੜਕੇ ਦੇ ਵਿੱਚ ਪਾਵਾਂਗੇ ਲੂਣ ਮਿਰਚ। ਆਹ ਦੇਖੋ, ਤੜਕਾ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਭੁੱਜ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਇੱਕ ਚਮਚ ਆਪਾਂ ਨਮਕ ਦਾ ਪਾਇਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ,
ਨਹੀਂ।
ਇੱਕ ਚਮਚ ਆਪਾਂ ਮਸਾਲੇ ਦਾ ਪਾਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚਮਚ ਦਾ ਤੀਸਰਾ ਹਿੱਸਾ ਹਲਦੀ ਪਾਊਡਰ ਦਾ। ਇਹਨੂੰ ਹੁਣ ਆਪਾਂ ਮਿਕਸ ਕਰ ਦੇਣਾ ਮਸਾਲੇ ਪਾ ਕੇ। ਆ ਦੇਖੋ, ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਦੋ ਮਿੰਟ ਤੱਕ ਆਪਾਂ ਤੜਕੇ ਨੂੰ ਹੋਰ ਆਪਾਂ ਭੁੰਨ ਲਵਾਂਗੇ।
ਤੜਕਾ ਆਪਣਾ ਭੁੱਜ ਚੁੱਕਾ ਹੈ। ਆ ਦੇਖੋ, ਤੜਕੇ ਦਾ ਕਲਰ ਦੇਖੋ ਤੁਸੀਂ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਸਬਜ਼ੀ ਤਿਆਰ ਕਰ ਰਹੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਲਾਈ। ਆ ਦੇਖੋ, ਦੋ ਚਮਚ ਆਪਾਂ ਮਲਾਈ ਦੇ ਪਾਤੇ। ਇਹ ਆਪਾਂ ਤਾਜ਼ੀ ਮਲਾਈ ਪਾਣੀ ਹੈ। ਜੇਕਰ ਆਪਣੇ ਕੋਲ ਮਲਾਈ ਆਪਾਂ ਜਿਸ ਤਰ੍ਹਾਂ ਆਪਾਂ ਇਕੱਠੀ ਜੋੜਦੇ ਹਾਂ, ਪਹਿਲਾਂ ਦੀ ਪਈ ਹੋਵੇ ਦੋ ਚਾਰ ਦਿਨ ਦੀ, ਉਹ ਨਹੀਂ ਪਾਣੀ, ਇੱਕ ਦੋ ਦਿਨ ਦੀ ਆਪਾਂ ਪਾ ਸਕਦੇ ਹਾਂ। ਮਲਾਈ ਪਾ ਕੇ ਹੁਣ ਆਪਾਂ ਤੜਕੇ ਦੇ ਵਿੱਚ ਆਪਾਂ ਮਲਾਈ ਨੂੰ ਮਿਕਸ ਕਰ ਦਾਂਗੇ। ਆ ਦੇਖੋ, ਤੜਕੇ ਨੇ ਘਿਓ ਦੇਖੋ ਛੱਡ ਦਿੱਤਾ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਦੋ ਮਿੰਟ ਤੱਕ ਆਪਾਂ ਤੜਕਾ ਫੇਰ ਆਪਾਂ ਭੁੰਨ ਲੈਂਦੇ ਹਾਂ ਮਲਾਈ ਪਾ ਕੇ। ਤੜਕਾ ਆਪਣਾ ਤੜਕਾ ਆਪਣਾ ਭੁੱਜ ਚੁੱਕਾ ਹੈ। ਹੁਣ ਆਪਾਂ ਤੜਕੇ ਦੇ ਵਿੱਚ ਆਪਾਂ ਪਾਉਂਦੇ ਹਾਂ ਆਲੂ। ਆਲੂ ਪਾ ਕੇ ਆਪਾਂ ਤੜਕੇ ਦੇ ਵਿੱਚ ਮਿਕਸ ਕਰ ਦਾਂਗੇ। ਗੈਸ ਨੂੰ ਆਪਾਂ ਬਿਲਕੁਲ ਸਲੋ ਰੱਖਿਆ। ਹੁਣ ਆਪਾਂ ਇਹਨੂੰ ਆਪਾਂ ਕੱਲੇ ਆਲੂ ਆਪਾਂ ਪੰਜ ਮਿੰਟ ਵਾਸਤੇ ਆਪਾਂ ਪਕਾ ਲਵਾਂਗੇ। ਇਹਨੂੰ ਹੁਣ ਆਪਾਂ ਉੱਪਰੋਂ ਦੀ ਢੱਕ ਕੇ ਆਪਾਂ ਮੀਡੀਅਮ ਗੈਸ ਤੇ ਆਪਾਂ ਆਲੂਆਂ ਨੂੰ ਆਪਾਂ ਪਕਾਵਾਂਗੇ। ਹੁਣ ਆਪਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਆ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਮਟਰ ਵੀ ਆਪਾਂ ਮਿਕਸ ਕਰ ਦਿੰਦੇ ਹਾਂ ਨਾਲ। ਮਟਰ ਪਾ ਕੇ ਸਬਜ਼ੀ ਨੂੰ ਆਪਾਂ ਫੇਰ ਆਪਾਂ ਢੱਕ ਦਿੰਦੇ ਹਾਂ। ਆਪਾਂ ਪਾਣੀ ਨਹੀਂ ਹਜੇ ਪਾਣਾ, ਪਾਣੀ ਆਪਾਂ ਪੰਜ ਮਿੰਟ ਰੁਕ ਕੇ ਪਾਵਾਂਗੇ। ਇਹਨੂੰ ਆਪਾਂ ਫੇਰ ਆਪਾਂ ਢੱਕ ਦਿੰਦੇ ਹਾਂ। ਗੈਸ ਨੂੰ ਆਪਾਂ ਬਿਲਕੁਲ ਸਲੋ ਕੀਤਾ ਹੈ। ਹੁਣ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਸਬਜ਼ੀ ਆਪਣੀ ਅੱਧੇ ਨਾਲੋਂ ਜ਼ਿਆਦਾ ਸਬਜ਼ੀ ਆਪਣੀ ਤਿਆਰ ਹੋ ਚੁੱਕੀ ਹੈ। ਇਹਨੂੰ ਆਪਾਂ ਬਿਲਕੁਲ ਸਲੋ ਗੈਸ ਤੇ ਆਪਾਂ ਇਹਨੂੰ ਸਬਜ਼ੀ ਨੂੰ ਬਣਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਨਾ ਕੋਈ ਵੀ ਆਪਾਂ ਸਬਜ਼ੀ ਬਣਾਉਂਦੇ ਆ, ਸਬਜ਼ੀ ਦੇ ਨਾਲ ਦੀ ਨਾਲ ਆਪਾਂ ਪਾਣੀ ਪਾਵਾਂਗੇ, ਸਬਜ਼ੀ ਦਾ ਟੇਸਟ ਅਲੱਗ ਹੋਏਗਾ। ਇਸ ਤਰ੍ਹਾਂ ਸਬਜ਼ੀ ਬਣਾਵਾਂਗੇ, ਇਸ ਤਰ੍ਹਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਬਣੇਗਾ। ਇਹ ਆਪਾਂ ਲੋੜ ਅਨੁਸਾਰ ਪਾਣੀ ਪਾਵਾਂਗੇ ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਹੈ। ਹੁਣ ਆਪਾਂ ਗੈਸ ਨੂੰ ਆਪਾਂ ਤੇਜ਼ ਕਰ ਦਿੱਤਾ। ਹੁਣ ਆਪਾਂ ਉੱਪਰੋਂ ਦੀ ਆਪਾਂ ਢੱਕ ਦਿੰਦੇ ਹਾਂ। ਹੁਣ ਆਪਾਂ ਪੰਜ ਸੱਤ ਮਿੰਟ ਤੱਕ ਆਪਾਂ ਸਬਜ਼ੀ ਦੀ ਆਪਾਂ ਵੇਟ ਕਰਦੇ ਹਾਂ। ਸਬਜ਼ੀ ਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਆ ਦੇਖੋ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਆਪਾਂ ਥੋੜੀ ਜਿਹੀ ਆਪਾਂ ਗਰੇਵੀ ਰੱਖਾਂਗੇ, ਕਿਉਂਕਿ ਨਾਲ ਆਪਾਂ ਚਾਵਲ ਬਣਾਏ ਆ, ਇਸ ਕਰਕੇ। ਜੇਕਰ ਆਪਾਂ ਚਾਵਲ ਨਾ ਬਣਾਉਣੇ ਹੁੰਦੇ, ਫਿਰ ਆਪਾਂ ਥੋੜੀ ਜਿਹੀ ਸਬਜ਼ੀ ਆਪਾਂ ਹੋਰ ਗਾੜ੍ਹੀ ਕਰ ਲੈਣੀ ਸੀ। ਆ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਸਬਜ਼ੀ ਇਹ। ਹੁਣ ਆਪਾਂ ਉੱਪਰੋਂ ਦੀ ਪਾਉਂਦੇ ਆਪਾਂ ਥੋੜੀ ਜਿਹੀ ਆਪਾਂ ਕਸੂਰੀ ਮੇਥੀ ਪਾਵਾਂਗੇ। ਹੱਥ ਨਾਲ ਥੋੜੀ ਮੈਸ਼ ਕਰ। ਆ ਦੇਖੋ, ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਹਾਂ ਦੋ ਮਿੰਟ ਵਾਸਤੇ। ਸਬਜ਼ੀ ਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆ ਦੇਖੋ ਜੀ, ਸਬਜ਼ੀ ਬਣ ਕੇ ਆਪਣੀ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਇੱਧਰ ਦੇਖੋ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।